ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਦੋਸਤੋ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੀਆਂ ਖੁਰਦ ਦੀ। ਅਲੀਪੁਰ ਪਿੰਡ ਬਿਲਕੁਲ ਲਾਗੇ ਆ, ਰੱਤਾ ਗੁੱਦਾ ਪਿੰਡ ਥੋੜੀ ਦੂਰੀ ਤੇ ਆ, ਮਰਾਣਾ ਪਿੰਡ ਜੌਣੇ ਕੇ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਲੱਗਦੇ ਆ ਪਿੰਡ ਠੱਠੀਆਂ ਖੁਰਦ ਦੇ। ਵੀਰ ਰਵੀ ਕੋਲ ਆਇਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ। ਦੋ ਵਹਿੜਾਂ ਗੱਭਣਾਂ ਗਾਂ ਤਿਆਰੀ ਵਾਲੀਆਂ ਨੇ, ਠੀਕ ਹੈ ਜੀ। ਇੱਕ ਵਹਿੜ ਬਿਲਕੁਲ ਤਾਜ਼ੀ ਸੂਈ ਆ। ਸੋ ਵਹਿੜਾਂ ਦੋਸਤੋ ਚੰਗੀਆਂ ਲੈ ਕੇ ਆਉਂਦਾ ਵੀਰ। ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਇਸ ਘਰੋਂ। ਤੇ ਬਾਕੀ ਜਿਹੜਾ ਕੋਈ ਵੀਰ ਦੋਸਤੋ ਹਰ ਵਾਰ ਆਪਣੀ ਰਿਕਵੈਸਟ ਹੁੰਦੀ ਹੈ ਵੀ ਜੇਕਰ ਗੱਭਣ ਪਸ਼ੂ ਲੈਣ ਆਉਂਦੇ ਹੋ ਤੁਸੀਂ ਤੇ ਚੌਂ ਥਣ ਦੀ ਟਿੱਪ ਕੇ ਭਰਾ ਕੇ ਤਸੱਲੀ ਤੁਸੀਂ ਕਰਨੀ ਆ ਆਪਣਾ ਹੱਕ ਸਮਝ ਕੇ। ਤੇ ਜਿਹੜਾ ਪਸ਼ੂ ਸੂਇਆ ਦੋ ਟਾਈਮ ਚੋ ਕੇ ਤਾਂ ਇਹ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਆ ਕਰੋ, ਠੀਕ ਹੈ ਜੀ। ਤੇ ਅੱਜ ਤਰੀਕ 22 ਜੂਨ, ਸਮਾਂ ਕੋਈ ਸ਼ਾਮ ਦਾ ਦੋਸਤੋ 6:30 ਵਜੇ ਦਾ ਸਮਾਂ ਹੈਗਾ। ਸੋ ਚਵਾਈ ਵਾਲੀ ਇੱਕ ਵੈੜ ਆ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵੀਡੀਓ ਦੇ ਵਿੱਚ ਇਹਨਾਂ ਪਸ਼ੂਆਂ ਦੀ। ਆਓ ਲੈਂਦੇ ਹਾਂ ਵਧੇਰੇ ਇਨਫੋਰਮੇਸ਼ਨ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਵੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਵਧੀਆ, ਕਿਰਪਾ ਮਾਲਕ ਦੀ ਭਾਜੀ।
ਠੀਕ ਆ। ਤੇ ਰਵੀ ਅੱਜ ਤਿੰਨ ਵਹਿੜਾਂ ਆਪਣੇ ਕੋਲ ਵੀਰ ਵਿਕਾਊ ਆ।
ਹਾਂਜੀ ਭਾਜੀ, ਦੋ ਗੱਬਣਾ ਭਾਜੀ ਤੇ ਆ ਪਹਿਲਣ ਵੱਛੀ ਸੂਈ ਭਾਜੀ ਕੱਲ ਦੀ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਬਿਲਕੁਲ ਤਾਜ਼ੀ ਸੂਈ ਆ, ਦੋ ਗੱਭਣ ਵਹਿੜਾਂ ਨੇ, ਠੀਕ ਆ।
ਹਾਂਜੀ।
ਸੋ ਸਟਾਰਟਿੰਗ ਜਿਹੜੀ ਆਪਾਂ ਇਸ ਗੱਭਣ ਵਹਿੜ ਤੋਂ ਕਰ ਲੈਂਦੇ ਆ।
ਹਾਂਜੀ ਭਾਜੀ। ਹਾਂ ਸੂਈ ਭਾਜੀ।
ਤੇ ਰਵੀ ਸੂਆ ਕਿੰਨਵਾਂ ਵੀਰ?
ਇਹ ਭਾਜੀ ਪਹਿਲਾ ਸੂਆ ਸੂਈ ਹੈ, ਛਿੱਗੀ ਆ ਮੂੰਹ ਜੀ।
ਲਓ ਜੀ, ਛੇ ਦੰਦ ਵਹਿੜ ਆ ਦੋਸਤੋ, ਪਹਿਲਾ ਸੂਆ ਸੂਈ ਹੈ, ਪਲੂਣ ਵੱਛੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬੱਚਾ ਮਗਰ ਵੱਛਾ ਜੀ।
ਹਾਂਜੀ ਭਾਜੀ, ਵੱਛਾ ਜੀ।
ਲਓ ਮਗਰ ਵੱਛਾ ਆ ਗਿਆ ਦੋਸਤੋ। ਕੱਲ ਹੀ ਸੂਈ ਹੈ ਜੀ ਆਪਣੇ ਕੋਲ।
ਕੱਲ ਸੂਈ ਭਾਜੀ, ਕੱਲ ਹੀ।
ਲਓ ਦੋਸਤੋ ਕੱਲ ਸੂਈ ਹੈ, ਠੀਕ ਹੈ ਜੀ।
ਲੈ ਜਾ
ਸੋ ਬਿਲਕੁਲ ਤਾਜ਼ੀ ਸੱਜਰ ਕੱਲ ਸੂਈ ਹੈ ਦੋਸਤੋ, ਬੌਲੇ ਤੇ ਚੱਲ ਰਹੀ ਆ। ਮਗਰ ਵੱਛਾ ਮੇਲ ਕਾਫ ਆ। ਤੇ ਚੋਣ ਚਾਣ ਬਾਕੀ ਚਾਰੇ ਥਣਾਂ ਭਰਾ ਭਰੂ ਕਿਵੇਂ?
ਭਾਜੀ ਬਿਲਕੁਲ ਓਕੇ, ਚਵਾਈ ਦੀ ਬਹੁਤ ਹੀ ਸਾਫ਼ ਨਿਕਲੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਚੋਣ ਚਾਣ ਵੀਰ ਦੱਸ ਰਿਹਾ ਵੀ ਇੱਕ ਨੰਬਰ ਆ, ਚਵਾਈ ਬਹੁਤ ਵਧੀਆ ਨਿਕਲੀ ਆ, ਠੀਕ ਆ। ਹਵਾਨੇ ਲੇਵੇ ਦੀ ਤੁਸੀਂ ਵੇਖ ਸਕਦੇ ਜੇ, ਠੀਕ ਆ। ਅਜੇ ਬੌਲੇ ਤੋਂ ਸਾਫ਼ ਨਹੀਂ ਕੀਤੀ ਫਿਰ ਆ?
ਨਹੀਂ ਭਾਜੀ, ਅੱਜ ਸ਼ਾਮ ਨੂੰ ਕਰਾਂਗੇ।
ਠੀਕ ਹੈ ਜੀ। ਲਓ ਦੋਸਤੋ, ਠੀਕ ਹੈ ਜੀ। ਸੋ ਬੜੀ ਪਿਆਰੀ ਵਹਿੜ ਆ ਦੋਸਤੋ, ਕੱਦ ਕੁੱਦ ਬਹੁਤ ਸੋਹਣਾ। ਵੈਸੇ ਨਾਰਮਲੀ ਜੇਕਰ ਆਪਾਂ ਹਾਈਟ ਮੈਜਰਮੈਂਟ ਦੀ ਗੱਲ ਕਰੀਏ ਦੋਸਤੋ ਤੇ ਮੀਡੀਅਮ ਹਾਈਟ ਤੇ ਜੰਮੀ ਭਲੀ ਪੂਰੀ ਆ, ਠੀਕ ਆ ਜੀ। ਪੂਰੀ ਗੁੰਦੀ ਪਈ ਆ ਕਰਮਾਂ ਵਾਲੀ, ਭਲੀ ਸੰਭੀ ਚੰਗੀ ਆ, ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ। ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਰਵੀ ਦੱਸ ਹੀ ਦਿੱਤਾ ਵੀਰ, ਚੋਣ ਜਾਣ ਇੱਕ ਨੰਬਰ ਹਨਾ।
ਭਾਜੀ ਬਿਲਕੁਲ ਓਕੇ, ਆਪਦੀ ਤਸੱਲੀ ਕਰੇ ਕੋਈ।
ਲਓ ਵੀ ਦੋਸਤੋ, ਸੂਈ ਸੂਈ ਸਵਾਈ ਵਹਿੜ ਆ ਦੋਸਤੋ, ਠੀਕ ਹੈ ਜੀ।
ਆਪਣੇ ਘਰੇ ਚਾਰ ਟਾਈਮ ਚੋ ਕੇ ਖੜੇ ਭਾਵੇਂ।
ਗੱਬਣ ਤਾਂ ਹੈ ਨਹੀਂ ਕਿ ਆਪਾਂ ਹਰ ਵਾਰ ਕਹਿ ਦਿੰਦੇ ਆ, ਕਿਸੇ ਵੀਰ ਨੇ ਵੀ ਲੈਣੀ ਆ, ਆਪਦੀ ਦੋ ਟਾਈਮ ਚੰਗੀ ਤਰ੍ਹਾਂ ਤਸੱਲੀ ਕਰ ਲਓ, ਚੋ ਕੇ ਭਰਾ ਕੇ ਤਸੱਲੀ ਕਰ ਲਓ, ਠੀਕ ਆ। ਕੋਈ ਨਹੀਂ ਵੀਰ ਪਹੁੰਚ ਸਕਦਾ ਉਹ ਵੱਖਰੀ ਗੱਲ ਆ, ਠੀਕ ਹੈ ਜੀ। ਉਹ ਤੁਸੀਂ ਵੀਡੀਓ ਕਾਲ ਤੇ ਵੀ ਵੇ ਹੈਗਾ, ਉਹਦੇ ਥਰੂ ਵੀ ਤੁਸੀਂ ਜਿਹੜੀ ਆ ਚਵਾਈ ਇੱਕ ਟਾਈਮ ਚਾਹੇ ਦੋ ਟਾਈਮ ਕਰਵਾ ਕੇ ਤਸੱਲੀ ਕਰ ਸਕਦੇ ਜੇ। ਸੋ ਚੋਣ ਜਾਣ ਤਸੱਲੀ ਆਪਦੇ ਵੱਲੋਂ, ਠੀਕ ਹੈ ਜੀ, ਪਰ ਜਿੰਨੇ ਅੱਗੇ ਖਰੀਦਣੀ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਠੀਕ ਆ।
ਭਲਾ ਭੁਲਾ ਪਈਆਂ ਭਾਜੀ ਇਹਦੇ।
ਆ ਭਲਾ ਭਲਾ ਨਾਰਮਲ ਹੈਗੀ ਹੈ ਭਲੂਣ ਹੈ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਕਰਕੇ ਭਾਜੀ ਪੈਣੀਆਂ ਇਹ।
ਹਾਂਜੀ ਹਾਂਜੀ। ਲਓ ਦੋਸਤੋ, ਠੀਕ ਹੈ ਜੀ, ਹਰ ਇੱਕ ਪੱਖ ਤੋਂ ਆਪਾਂ ਤੁਹਾਨੂੰ ਜਿਹੜੀ ਇਹ ਵੈੜ ਦਿਖਾ ਦਿੰਨੇ ਆ। ਸੋ ਚੰਗੀ ਫੇਸ ਕੁਆਲਿਟੀ ਆ, ਬਿਲਕੁਲ ਛੋਟੇ ਜਿਹੇ ਕੰਨ, ਛੋਟੀ ਜਿਹੀ ਬੂਥੀ ਆ, ਠੀਕ ਹੈ ਜੀ, ਬਿਲਕੁਲ ਸਮਾਲ ਸਾਈਜ਼ ਫੇਸ ਆ। ਲਓ।
ਥਣ ਵਾਂਗੂ ਭਾਜੀ ਧਾਰ ਮੋਟੀ ਆਉਂਦੀ।
ਹੂੰ, ਵੀ ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਆ।
ਹਾਂਜੀ, ਓਡੀ ਮੋਟੀ ਧਾਰ।
ਲੈ ਵੀ ਕਰੋ ਗੱਲ ਹੈ। ਲੈ ਵੀ ਰਵੀ ਚੰਗੀ ਆ ਵੀਰੇ ਵੈੜ। ਬਾਕੀ ਚਵਾਈ ਤੁਸੀਂ ਦੱਸਿਆ ਵੀ ਕੋਈ ਵੀਰ ਆਪਣੀ ਦੋ ਟਾਈਮ ਚਾਹੇ ਕਰ ਲੇ, ਜਦੋਂ ਇੱਕ ਨੰਬਰ ਚੀਜ਼ ਆ ਮੈਨੂੰ ਲੱਗਦਾ ਕਰਕੇ ਲੈ ਕੇ ਜਾਵੇ।
ਹਾਂਜੀ ਹਾਂਜੀ, ਭਾਵੇਂ ਜਿੰਨੇ ਵਾਰੀ ਮਰਜ਼ੀ ਭਾਜੀ ਅਗਲੇ ਪੈਸੇ ਲਾਉਣੇ ਆਪਦੀ ਤਸੱਲੀ ਕਰਕੇ ਖੜੇ। ਹਾਂਜੀ ਹਾਂਜੀ।
ਤੇ ਕੀ ਕਰਦੇ ਮੁੱਲ ਇਹਦਾ?
ਭਾਜੀ ਮੁੱਲ ਤੇ 75,000 ਰੁਪਇਆ ਕਰਦੇ ਆ, 70 ਦੀ ਦੇ ਦਈਏ।
ਹਾਂ, 70 ਦੀ।
ਹਾਂਜੀ ਹਾਂਜੀ।
ਹਾਂ ਨਾ ਜੀ, ਠੀਕ ਹੈ ਜੀ।
ਪਰ ਭਾਜੀ ਉਹ ਬੰਦਾ ਫੋਨ ਲਾਵੇ ਜਿਹਨੇ ਪੱਕੀ ਖੜਨੀ ਐ, ਸਾਈ ਪਾ ਕੇ ਨਾਲੇ ਆਪਦੀ ਸਾਈ ਖਰਾਬ ਕਰਦਾ, ਨਾਲੇ ਸਾਡਾ ਟਾਈਮ ਖਰਾਬ ਨਾ ਕਰੇ। ਇਹ ਆਪਾਂ ਪਿਛਲੀ ਵੀਡੀਓ 'ਚ ਗੱਭਣ ਪਾਈ ਤੇ ਬੰਦੇ ਮਾਸਟਰ ਨੇ ਲਈ, ਆਪਾਂ ਨੂੰ ਕੋਈ ਡਰ ਨਹੀਂ, ਆਪਾਂ ਅਗਲੇ ਦਾ ਨਾਂ ਲੈ ਕੇ ਵੀ ਕਹਿ ਸਕਦੇ।
ਹੂੰ ਹੂੰ ਹੂੰ। ਆ ਬਿਲਕੁਲ ਪਾਈ ਸੀ ਨਾ। ਹੂੰ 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 ਹੂੰ।
ਹਾਂਜੀ, ਸਾਈ ਪਾ ਕੇ ਤੇ ਬਾਅਦ 'ਚ ਨਹੀਂ ਕੀ ਖੜੀ, ਆਪਣਾ ਵੀ ਐਵੇਂ ਖਰਾਬ ਕੀਤਾ ਟਾਈਮ ਤੇ ਆਪਦਾ ਵੀ ਕੀਤਾ। ਬੜੇ ਭੈਣ ਭਰਾਵਾਂ ਦੇ ਫੋਨ ਆਏ
ਵੀ ਤੁਸੀਂ ਇਹਦਾ ਫੋਨ ਕਾਲਾਂ ਬਹੁਤ ਆਈਆਂ
ਬਹੁਤ ਜ਼ਿਆਦਾ ਭਾਜੀ, ਬਹੁਤ ਹੀ ਜ਼ਿਆਦਾ ਭਾਜੀ।
ਆ, ਹਰ ਇੱਕ ਨੂੰ ਕਹਿਣਾ ਪੈਂਦਾ ਸੇਲ ਹੋ ਗਈ,
ਪਹਿਲੇ ਫੋਨ ਤੇ ਲੈ ਲਈ ਤੇ ਬਾਅਦ 'ਚ ਦੂਜੇ ਫੋਨ ਵਾਲਿਆਂ ਨੂੰ ਇਹੋ ਕਹਿਣਾ ਜੋ ਸਾਈ ਪਾਤੀ ਅਗਲੇ।
ਬਸ ਫਿਰ ਕਹਿਣਾ ਪੈਂਦਾ। ਬਿਲਕੁਲ ਬਿਲਕੁਲ, ਵਪਾਰ ਦਾ ਕੰਮ ਆ, ਬਾਕੀ ਵਕਾਰ ਵਿਹਾਰ ਜਿਹੜਾ ਦੋਸਤੋ ਚੰਗਾ, ਠੀਕ ਹੈ,
ਹਾਂਜੀ ਭਾਜੀ, ਐਂ ਤਾਂ ਦੋ ਚੋਂ ਬੰਦਿਆਂ ਸਾਈ ਪਵਾ ਲਈਏ, ਫਿਰ ਅਗਲਾ ਬੇਇੱਜ਼ਤੀ ਦਾ ਘਰ ਆ ਕੇ ਸਾਡੀ ਕਰੂਗਾ ਨਾ।
ਬੇਇੱਜ਼ਤੀ। ਲਓ ਦੋਸਤੋ, ਫਿਰ ਗਲਤੀ ਆਪਦੀ ਨਹੀਂ ਗਿਣਨੀ ਹੈ ਨਾ।
ਹਾਂਜੀ ਹਾਂ ਹਾਂ ਭਾਜੀ,
ਲਓ ਦੋਸਤੋ, ਸਾਈ ਬਿਆਨਾ ਪਾਉਣ ਤੋਂ ਪਹਿਲਾਂ ਮੇਰਾ ਵੀਰ ਇੱਕ ਪੈਸਿਆਂ ਦਾ ਹਿਸਾਬ ਕਿਤਾਬ ਜ਼ਰੂਰ ਲਾ ਲਿਆ ਕਰੋ, ਠੀਕ ਹੈ।
ਸਾਨੂੰ ਸਾਈ ਨਾਲ ਨਹੀਂ ਭਾਜੀ, ਮਤਲਬ ਕਿ 2000 ਕੋਈ ਛੱਡੇ, ਸਾਨੂੰ ਉਹ 2000 ਨਾਲ ਕੋਈ ਮਤਲਬ ਨਹੀਂ, ਸਾਨੂੰ ਆਪਣੇ ਹੱਕ ਨਾਲ ਮਤਲਬ।
ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਭਣ ਪਾਈ ਸੀਗੀ, ਹੁਣ ਸੂਪੀ ਆ ਕਰਮਾਂ ਵਾਲੀ, ਸਾਈ ਬਿਆਨਾਂ ਦਾ ਹੋਇਆ ਸੀਗਾ, ਚਲੋ ਕੋਈ ਕਾਰਨ ਬਣਿਆ ਉਹਨਾਂ ਦਾ ਨਹੀਂ ਪਹੁੰਚ ਸਕੇ, ਉਹ ਗੱਲ ਵੱਖਰੀ ਹੈ। ਪਰ ਮੇਰਾ ਵੀਰ ਸੋਚ ਸਮਝ ਕੇ ਸਾਈ ਪਾਇਆ ਕਰੋ, ਕਿਉਂਕਿ ਪਸ਼ੂ ਰੁਕ ਜਾਂਦਾ ਅਗਲੇ ਕਿਸੇ ਵਪਾਰੀ ਵੀਰ ਦਾ।
ਭਾਈ, ਫਿਰ ਭੈਣ ਭਰਾ ਕਹਿੰਦੇ ਖਣੀ ਕਿਹੜੀ ਗੱਲੋਂ ਨਹੀਂ ਵਿਕੀ, ਕੀ ਚੱਕਰ ਹੋ ਜਾਂਦਾ, ਆ ਵੀ ਵਹਿਮ ਪੈ ਜਾਂਦਾ ਕਈਆਂ ਬੰਦਿਆਂ ਨੂੰ।
ਆ ਬਿਲਕੁਲ ਆ ਹੁੰਦਾ ਹੈ ਜੀ, ਹੁੰਦਾ।
ਹਾਂਜੀ ਹਾਂਜੀ
ਲੈ ਵੀ ਰਵੀ, ਚਲੋ ਕੋਈ ਗੱਲ ਨਹੀਂ, ਇਸ ਵਾਰ ਕੋਈ ਭੈਣ ਭਰਾ ਸੱਜਣ ਕਰਨਗੇ ਕੰਟੈਕਟ ਤੇ ਜਿਹਦੇ ਹਿੱਸੇ ਆਈ ਜ਼ਰੂਰ ਖਰੀਦੂਗਾ।
ਹਾਂਜੀ ਹਾਂਜੀ
ਤੇ ਅੱਗੇ ਆ ਜਰਸੀ ਕ੍ਰਾਸ ਆ ਗਈ ਆਪਣੇ ਕੋਲ ਜਰਸੀ, ਤੇ ਇਹ ਪਹਿਲਾਂ ਨਹੀਂ ਆ।
ਹਾਂਜੀ ਭਾਜੀ, ਜਰਸੀ ਕ੍ਰਾਸ ਆ ਗਈ ਹੈ ਜੀ। ਹਾਂਜੀ, ਪਹਿਲਾ ਸੂਆ ਚੌਗੀ ਆ ਭਾਜੀ ਮੂੰਹੋਂ ਇਹ।
ਲਓ ਦੋਸਤੋ, ਮੂੰਹੋਂ ਦੰਦੀ ਚਾਰ ਆ, ਠੀਕ ਹੈ, ਚਾਰ ਦੰਦੀ ਵੱਛੀ ਆ ਤੇ ਹੈ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਕ੍ਰੋਸ ਆ, ਬੋਦੀ ਵਾਲੀ ਆ, ਬਿਲਕੁਲ ਛੋਟੇ ਜਿਹੇ ਕੰਨ ਆ, ਇੱਕ ਚਾਹ ਦੇ ਕੱਪਾਂ ਵਾਂਗੂ, ਠੀਕ ਹੈ ਜੀ। ਆ ਵੇਖੋ,
ਆ ਜਾ ਪੁੱਤ।
ਦਿਨ ਕਿੰਨੇ ਕੁ ਲੈ ਜੂ ਅਜੇ?
ਭਾਜੀ ਦੇਣੇ 10 ਲੈ ਜੂਗੀ,
ਲਓ ਵੀ ਦੋਸਤੋ, 10 ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ, 10 ਕੁ ਦਿਨ ਲੈ ਜੂਗੀ ਆਰਾਮ ਨਾਲ।
1-2 ਤਰੀਕ ਦੇ ਲਾਗੇ ਬੰਨੇ ਸੂਗੀ ਭਾਜੀ।
ਸੋਹਣੀ ਹਾਈਟ ਆ ਦੋਸਤੋ, ਹਾਈਟ ਵੀ ਸੋਹਣੀ ਆ, ਬਾਕੀ ਸੰਭੀ ਸੁੰਭੀ ਇਹ ਵੀ ਚੰਗੀ ਹੈ ਕਰਮਾਂ ਵਾਲੀ।
ਰਵੀ, ਬਾਕੀ ਥਣ ਤੁਹਾਨੂੰ ਵੀ ਪੂਰਾ ਹੱਥੀ ਚਵਾਈ ਲਾ ਕੱਢੂ ਕਰਮ ਵਾਲੀ ਨਾ।
ਹਾਂਜੀ ਹਾਂਜੀ ਭਾਜੀ, ਪੂਰਾ ਥਣ ਹੁਣੇ ਕੱਢੀ ਫਿਰਦੀ, ਇਹਦੇ ਕੱਢੂਗੀ, ਪੂਰਾ ਕੱਢੂਗੀ।
ਹਾਂ, ਲੈ ਵੀ ਪਸਮ ਕੇ ਹੋਰ ਗੱਲਬਾਤ ਬਣੂਗੀ ਵੈਸੇ।
ਹਾਂਜੀ ਹਾਂਜੀ ਭਾਜੀ।
ਹਾਂ, ਤੇ ਦਿਨ ਹਜੇ ਇੱਕ ਹਫਤਾ ਘੱਟੋ ਘੱਟ ਕੋਈ ਮੰਨ ਲੇ।
ਭਾਜੀ 10 ਹੀ ਲੈ ਜਾਣੇ, 10 ਦਾ ਕਰਕੇ ਖੜੇ ਕੋਈ
ਲਓ ਵੀ, ਲਓ ਦੋਸਤੋ, 10 ਕੁ ਦਿਨ ਘੱਟੋ ਘੱਟ ਮੰਨ ਕੇ ਕੋਈ ਵੀ ਸੌਦਾ ਕਰ ਲੇ, ਠੀਕ ਹੈ। 10 ਕੁ ਦਿਨ ਆਰਾਮ ਨਾਲ ਲੈ ਜਾਊਗੀ। ਸੋ ਲੇਵਟੀ ਲੂਟੀ ਤੁਸੀਂ ਦੇਖੋ ਲਾਏ ਪਈ ਆ, ਸੋਹਣਾ ਬਣਾ ਰਹੀ ਹੈ, ਠੀਕ ਆ।
ਬਣੂ ਬਹੁਤ ਜ਼ਿਆਦੀ ਭਾਜੀ।
ਲਓ ਵੀ ਦੋਸਤੋ, ਠੀਕ ਆ। ਸੋ ਬੱਚੀ ਇਹ ਵੀ ਚੰਗੀ ਆ ਦੋਸਤੋ, ਨਸਲ ਬਰੀਡ ਦੇ ਵਿੱਚ ਵੀ ਪੂਰੀ ਆ। ਸੋ
ਇਹ ਭਾਜੀ ਕਿਸੇ ਭੈਣ ਭਰਾ ਦਾ ਪਿਛਲੀ ਵੀਡੀਓ 'ਚ ਫੋਨ ਆਇਆ ਕਿ ਜਰਸੀ ਕ੍ਰੋਸ ਦੰਦਿਆਂ ਚਾਹੀਦੀ ਆਪਾਂ ਨੂੰ ਪਹਿਲਣ, ਤਾਂ ਲਿਆਂਤੀ।
ਹਾਂ ਹਾਂ, ਲਓ ਵੀ ਆ ਗਈ ਫਿਰ, ਹੈ ਹੋ ਗਈ ਸੁਣਵਾਈ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਚੌਗੀ ਆ ਵੈਸੇ ਨਾ।
ਹਾਂਜੀ ਭਾਜੀ, ਚੌਗੀ ਇਹ ਅੱਜ ਹੀ ਆਈ ਵੈੜ।
ਲਓ ਦੋਸਤੋ, ਇਹ ਚਾਰ ਦੰਦ ਆ ਬੱਚੀ।
ਹਾਂਜੀ
ਸੋ ਫੇਸ ਕੁਆਲਿਟੀ ਬਹੁਤ ਸੋਹਣੀ। ਸੋ ਥਣ ਦੇ ਵੀ ਤੁਸੀਂ ਦੇਖ ਹੀ ਲਈ, ਠੀਕ ਹੈ ਜੀ। ਸੋ ਛੜੀਆਂ ਛੁੜੀਆਂ ਬੰਨੀਆਂ ਵੀਰ ਨੇ, ਕਿਉਂਕਿ ਪਹਿਲਣ ਪਲੋਨ ਵੱਛੀ ਨੇ ਸੋਹਣਾ।
ਭਾਜੀ, ਪਹਿਲਣ ਵੈਸੇ ਆਂਦੀ ਨਹੀਂ ਕੋਹ
ਹਾਂ
ਥਣ ਵੀ ਕਿਹੜਾ ਕਿਹੜਾ ਥਣ ਕੱਢਿਆ
ਠੀਕ ਆ। ਰਵੀ, ਮੁੱਲ ਦੱਸ ਦਿੰਦਾ ਵੀਰ ਕੀ ਕਰਦਾ?
ਭਾਈ। ਜੇ ਤੇ ਵੱਛੀ ਤਿਆਰ ਹੁੰਦੀ ਫਿਰ ਜਿਹਨੇ ਮਰਜ਼ੀ ਮੰਗ ਲੈਣੀ, ਹੁਣ 45 ਮੰਗਦੇ ਤੇ 40 ਦੀ ਦਈਏ ਇਹਨੂੰ।
ਹਾਂ ਹਾਂ ਹਾਂ, 40 ਦੀ,
ਹਾਂਜੀ, ਅੱਜ ਦਾ ਜੇ ਤਿਆਰ ਹੋ ਜਾਂਦੀ ਤੇ ਫਿਰ ਵੱਖਰਾ ਜੀ।
40। ਫਿਰ ਹੋਰ ਗੱਲ ਸੀ।
ਹਾਂਜੀ, ਕੋਈ 5-7 ਦਿਨ ਦੇ 10, ਮਤਲਬ ਸੂਣ ਤੋਂ ਪਹਿਲਾਂ ਪਹਿਲਾਂ ਜੇ ਕੋਈ ਲੈ ਜੇ ਕੋਈ ਚੱਕਰ ਨਹੀਂ।
ਲਓ ਵੀ ਦੋਸਤੋ, ਠੀਕ ਹੈ ਜੀ। ਤਿਆਰੀ ਦਾ ਰੇਟ ਥੋੜਾ ਅਲੱਗ ਹੁੰਦਾ ਦੋਸਤੋ, ਕਿਉਂਕਿ ਸਾਂਭਿਆ ਹੁੰਦਾ ਪਸ਼ੂ, ਸਵਾਇਆ ਹੁੰਦਾ ਜਾਂ ਸੂਣ ਦੇ ਬਿਲਕੁਲ ਨੇੜੇ ਕੀਤਾ ਹੁੰਦਾ। ਹੁਣ 10 ਕੁ ਦਿਨ ਜਿਹੜੀ ਕੱਚੀ ਕੱਚੀ ਆ, 10 ਕੁ ਦਿਨ ਸਮਝ ਲੈਂਦੀ ਆ, ਉਸਦੇ ਅਕੋਰਡਿੰਗ ਜਿਹੜਾ 40,000 ਦਾ ਬਿਲਕੁਲ ਸੌਦਾ ਤੁਸੀਂ ਕਰ ਲਿਓ, ਠੀਕ ਹੈ।
ਹਾਂਜੀ
40,000 ਲੈਣ ਦੇਣਾ, ਵਿੱਚੋਂ ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਬੱਚੀ ਚੰਗੀ, ਓਵਰਆਲ ਸਾਰੀ ਚੰਗੀ ਆ, ਮੂੰਹੋਂ ਚਾਰ ਦੰਦ, ਠੀਕ ਹੈ ਜੀ। ਤੇ ਬਾਕੀ ਨਵੀਂ ਆ, ਸਭ ਤੋਂ ਅਹਿਮ ਗੱਲ ਜਿਹੜੀ ਆ, ਕੋਈ ਵੀਰ ਦੋ ਚਾਰ ਸੂਬੇ ਪੀਊਗਾ ਜਾ ਕੇ ਟਿਕਾ ਕੇ, ਠੀਕ ਆ। ਠੀਕ ਆ, ਤੇ ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਰਵੀ ਜਿਹੜੀ ਆ ਗਈ ਵੀਰ।
ਭਾਜੀ, ਇਹ ਸਾਹੀਵਾਲ ਵੱਛੀ ਆ ਗਈ ਹੈ ਜੀ।
ਅੱਛਾ ਜੀ, ਲੈ ਵੀ ਥੋੜਾ ਰਾਠੀ ਦਾ ਕ੍ਰੋਸ ਹੈ।
ਹਾਂਜੀ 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 ਹਾਂਜੀ
ਲਓ ਦੋਸਤੋ, ਠੀਕ ਆ ਜੀ। ਸੋ ਰਾਠੀ ਦਾ ਵੀ ਦੋਸਤੋ ਇਹਦੇ ਚ ਕ੍ਰੋਸ ਅੰਗ ਹੈਗਾ। ਤੇ ਇਹ ਸੂਆ ਕਿੰਨਵਾਂ ਸੂ ਰਹੀ ਅੱਗੇ?
ਭਾਜੀ, ਦੂਜਾ ਸੂਣ ਦੀ ਏ।
ਦੂਜਾ ਸੂਆ,
ਹਾਂਜੀ ਹਾਂਜੀ, ਇਹ ਪਹਿਲੇ ਸੂਏ ਆਪਣੇ ਕੋਲੋਂ ਹੀ ਗਈ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਸੈਕੰਡ ਟਾਈਮਰ ਆ ਦੋਸਤੋ, ਪਹਿਲਾ ਸੂਆ ਵੀਰਾਂ ਦਾ ਵੀ ਆਪਣੇ ਕੋਲੋਂ ਹੀ ਗਈ ਸੀ, ਠੀਕ ਹੈ ਜੀ। ਪਹਿਲਾਂ ਵੀ ਸੇਲ ਕੀਤੀ ਸੀਗੀ ਤੇ ਹੁਣ ਸੈਕੰਡ।
ਭਾਜੀ, 16 ਕਿਲੋ ਦੁੱਧ ਦਿੱਤਾ ਇਹਨੇ, ਆਪਣੇ ਰਿਸ਼ਤੇਦਾਰਾਂ ਕੋਲੇ ਘੱਲੀ ਸੀ ਤੇ ਹੁਣ ਉਹਨਾਂ ਨੂੰ ਮੱਝ ਮੈਂ ਇੱਥੋਂ ਘਲਾਤੀ ਹੈ ਤੇ ਵੈੜ ਲੈ ਲਈ ਹੈ।
ਅੱਛਾ ਜੀ, ਠੀਕ ਆ। ਇਹ ਤਾਂ ਦਿਨ ਵੀ ਤਕਰੀਬਨ ਇੰਨੇ ਕੀ ਆ।
ਹਾਂਜੀ ਭਾਜੀ, ਇਹਦੇ ਤੇ ਲਿਖਤੀ ਦੇਣਾ, ਇਹਦੇ ਦੇਣ ਹੋ ਜਾਣੇ ਜੇ 5 ਤਰੀਕ ਨੂੰ ਪੂਰੇ।
ਅੱਛਾ ਜੀ,
ਹਾਂਜੀ
5 ਤਰੀਕ ਨੂੰ, 5 ਜੁਲਾਈ ਨੂੰ।
ਹਾਂਜੀ ਹਾਂਜੀ, 5 ਤਰੀਕ ਨੂੰ ਭਾਜੀ ਨੈਟ ਆਪਾਂ ਐ ਨੀ ਝੂਠ ਮਾਰ ਕੇ ਨਹੀਂ ਦੇਣੀ ਕਿ 5 ਰਹਿੰਦੇ 10 12-13 ਦਿਨ ਹੈਗੇ ਇਹਦੇ ਭਾਜੀ।
ਹਾਂ, ਇਹ 12-13 ਕੁ ਦਿਨ ਹਜੇ ਬਾਕੀ ਆ। ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ 12-13 ਦਿਨ ਦੋਸਤੋ ਪੈਂਡਿੰਗ ਆ, ਠੀਕ ਆ।
ਜੇ ਕੋਈ ਲਿਖਤੀ ਮੰਗੂਗਾ ਤਾਂ ਆਪਾਂ ਲਿਖਤੀ ਵੀ ਇਹਦੇ ਦੇ ਸਕਦੇ ਹਾਂ।
ਠੀਕ ਆ।
ਹਾਂਜੀ ਹਾਂਜੀ
ਬਾਕੀ ਜਿੱਡੇ ਵੀ ਕੱਦ ਵਜਨ ਵਜੂਦ ਵਾਲੀ ਆ ਦੋਸਤੋ, ਸੰਭੀ ਸੁੰਭੀ ਪੂਰੀ ਆ, ਠੀਕ ਆ। ਕੋਈ ਲਸੇਰੀ ਜਾਂ ਲਿੱਸੀ ਨਹੀਂ ਗੀ।
ਭਾਜੀ, ਉਹ 4 ਤੋਂ ਆਈ ਹੈ।
ਹਾਂ, ਚਾਰ ਚੂਰ ਖਾਦਾ ਕਰਮਾਂ ਵਾਲੀ ਨੇ, ਵੇਖੋ ਪੂਰੀ ਗੋਲ ਆ ਬਿਲਕੁਲ, ਆੜਤੀਆਂ ਦੇ ਸਰਾਣੇ ਵਾਂਗੂ, ਠੀਕ ਆ ਜੀ।
ਹਾਂਜੀ ਹਾਂਜੀ ਇਹ ਅੱਜ ਹੀ ਆਇਆ ਕਰਕੇ ਮਾਲ ਥੋੜਾ ਕਾਹਲਾ ਪੈਂਦਾ ਭਾਜੀ।
ਹੂੰ। ਲਓ ਜੀ, ਠੀਕ ਹੈ। ਸੋ ਥਣ ਵੀ ਪੂਰਾ ਦੋਸਤੋ ਮੁੱਠੀ ਵਾਲਾ, ਹੱਥੀ ਚਵਾਈ ਵਾਲਾ।
ਭਾਜੀ ਦੁੱਧ ਦਾ ਮਈਆਂ ਵਰਗਾ ਜੀ।
ਹਾਂ, ਥਣ ਥੁਣ ਵਾਲੇ ਬੰਨੇ ਕੋਈ ਕੰਪਲੇਂਟ ਨਹੀਂ, ਕੋਈ ਛੋਟਾ ਜਿਹਾ ਥਣ ਨਹੀਂਗਾ। ਸੋ ਵਹਿੜਾ ਤਿੰਨੇ ਆ ਦੋਸਤੋ, ਤਿੰਨਾਂ ਦੇ ਥਣ ਵਧੀਆ, ਠੀਕ ਆ ਜੀ। ਸਾਰੀਆਂ ਵਹਿੜਾਂ ਜਿੰਨੀਆਂ ਵੀ ਦਿਖਾਈਆਂ ਆਪਾਂ ਤੁਹਾਨੂੰ, ਸਾਰੀਆਂ ਹੱਥੀ ਚਵਾਈ ਵਾਲਾ ਥਣ ਲੱਗਾ। ਰਵੀ, ਕੀ ਮੰਗ ਕਰਾਂਗੇ ਤਾਂ ਲੈਣ ਦੇਣ ਕੀ ਰਹੂਗਾ?
ਭਾਜੀ ਮੁੱਲ ਇਹਦਾ 42,000 ਰੁਪਇਆ ਕਰਦੇ ਆ ਜੀ, 38,000 ਦੀ ਦੇ ਦਈਏ।
ਹਾਂ, 38,000 ਦੀ ਵੀ ਹਾਂ ਨਾਲ ਹੀ ਗੱਲਬਾਤ ਹੀ।
ਹਾਂਜੀ, ਨਹੀਂ ਕਰਾਂਗੇ ਮਾਣ ਤੇ ਮਾਣ ਅੱਗੇ ਵੀ ਆਪਾਂ ਕਰੀਦਾ, ਕਰਨਾ ਹੀ ਪੈਣਾ ਆਪਾਂ ਨੂੰ।
ਹਾਂ ਵੀ ਕੋਈ ਆ ਬਿਲਕੁਲ ਬਿਲਕੁਲ।
ਪਰ ਜੇ ਆਪਾਂ ਹੋਣੀ ਐਂਡ ਹੀ ਦੱਸਤਾ ਫਿਰ ਭਾਈ ਫਿਰ ਵੀ ਖਿੱਚ ਕਰਦਾ।
ਥੋੜਾ ਸੀਕਰਟ ਵੀ ਰੱਖੀਏ ਇਹਨਾਂ ਵਿੱਚ ਥੋੜਾ ਕੋਈ ਭੈਣ ਭਰਾ ਦਾ।
ਹਾਂਜੀ, ਥੋੜਾ ਬਾਲਾ ਓਲਾ ਰੱਖਣਾ ਹੀ ਪੈਂਦਾ। ਹਾਂਜੀ, ਨਹੀਂ ਕੋਈ ਬਾਲਾ ਨਹੀਂ ਆਪਾਂ ਵੈਸੇ ਰੱਖਦੇ, ਥੋੜਾ ਬਾਲਾ ਰੱਖਦੇ।
ਬਿਲਕੁਲ ਜੀ ਬਿਲਕੁਲ, ਜੋ ਵੀ ਪ੍ਰੇਮ ਪਿਆਰ। ਹਾਂ ਚਲੋ ਜੋ ਵੀ ਗੁੰਜਾਇਸ਼ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, 38,000 ਯੈਸ ਨੋ ਆ ਵੈਸੇ। ਬਾਕੀ ਤੁਸੀਂ ਫੋਨ ਕਰਿਓ, ਮਾਣ ਤਾਨ ਜਿੰਨਾ ਵੀ ਹੁੰਦਾ ਹੋਇਆ ਵਿੱਚੋਂ ਮਾਣ ਤਾਨ ਹੋਊਗਾ, ਵੀ ਨਾ ਨੁੱਕਰ ਜੀ ਕੋਈ ਨਹੀਂ ਹੈਗੀ, ਠੀਕ ਆ ਜੀ। ਕੋਈ 200-400 ਦਾ ਇੱਧਰ ਉੱਧਰ ਹੋ ਕੇ ਸੌਦਾ ਹੋ ਜਾਊਗਾ। ਬਾਕੀ ਵੈੜ ਤੁਸੀਂ ਵੇਖ ਲਈ ਆ, ਤਲੀ ਸੰਭੀ ਚੰਗੀ ਆ, ਠੀਕ ਆ।
ਨਹੀਂ ਮੱਖੀ ਤਿਲਕਦੀ ਵੈੜ ਤੋਂ ਦੇ।
ਬਾਕੀ ਸ਼ਾਈਨਿੰਗ ਸ਼ੂਨਿੰਗ ਪੂਰੀ ਆ, ਚਮਕ ਚੁਮਕ ਪੂਰੀ ਆ ਕਰਮਾਂ ਵਾਲੀ ਦੇ ਵਿੱਚ, ਠੀਕ ਆ। ਤੇ ਇਹ ਵੈੜ ਦੋਸਤੋ ਤੀਸਰੇ ਨੰਬਰ ਤੇ ਸੀਗੀ ਤੇ ਦੋ ਵੈੜਾਂ ਤੇ ਅੱਜ ਜਿਹੜੀਆਂ ਦੋਸਤੋ ਗੱਭਣ ਦਿਖਾਈਆਂ ਤੁਹਾਨੂੰ ਪੂਰੀ ਤਿਆਰੀ ਵਾਲੀਆਂ, ਕੋਈ 8, 10 10 12 12 ਦਿਨਾਂ ਤੱਕ ਜਿਹੜੀਆਂ ਸੂਣ ਨੂੰ ਬਿਲਕੁਲ ਰੈਡੀ ਆ। ਇੱਕ ਵੈੜ ਜਿਹੜੀ ਇਹ ਦੋਸਤੋ ਪਿਛਲੀ ਵੀਡੀਓ 'ਚ ਪਾਈ ਸੀ, ਇਹ ਗੱਭਣ ਸੀਗੀ, ਹੁਣ ਸੂਪੀ ਆ। ਕੋਈ ਵੀਰ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਬੌਲੇ ਤੇ ਚੱਲ ਰਹੀ ਆ, ਠੀਕ ਆ, ਠੀਕ ਆ। ਤੇ ਰਵੀ ਹੋਰ ਗੱਲਬਾਤ ਕੋਈ?
ਭਾਜੀ ਇੱਕ ਵੈੜ ਆਪਾਂ ਹੋਰ ਲਈ ਪਹਿਲਣ ਚੌਗੀ ਮੂੰਹ, ਤੇ ਉਹ ਵੀ ਭਾਈ ਰਾਤ ਦੀ ਸੂਈ ਆ, ਤੇ ਜੇ ਤਾਂ ਆ ਜਾਂਦੀ ਹੁਣ ਤਾਂ ਆਪਾਂ ਵੀਡੀਓ 'ਚ ਪਾ ਦੇਣੀ।
ਹਾਂਜੀ ਹਾਂਜੀ। ਸੂਬੇ ਕਿੰਨਵੇਂ ਆ?
ਭਾਜੀ ਪਹਿਲਾ ਸੂਆ ਚੌਗੀ ਮੂੰਹ।
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਕਰੋ ਅੰਗ ਕਿਹੜਾ ਵੈਸੇ?
ਹਾਂਜੀ ਹਾਂਜੀ ਭਾਜੀ HF, pure HF, ਕੱਦ ਕੁੱਦ ਬਹੁਤ ਜ਼ਿਆਦਾ ਭਾਜੀ ਇਹਦਾ।
HF ਡੱਬੀ ਆ? ਅੱਛਾ ਅੱਛਾ, ਬਿਲਕੁਲ ਛੋਟੀ, ਕੰਨ ਕੁੰਨ ਬੂਥੀ ਬਾਥੀ ਛੋਟੀ।
ਹਾਂਜੀ ਹਾਂਜੀ ਭਾਜੀ ਬਿਲਕੁਲ ਪਿਓਰ, ਬਿਲਕੁਲ ਹੀ ਪਿਓਰ ਕਹਿ ਸਕਦੇ ਜਿਹਨੂੰ ਆਪਾਂ।
ਅੱਛਾ, ਕੱਦ ਉੱਚਾ ਹੈ, ਠੀਕ ਹੈ ਜੀ।
ਹਾਂਜੀ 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 ਭਾਜੀ ਇਹਦੇ ਨੂੰ ਤਾਂ ਕਿਤੇ ਜ਼ਿਆਦੀ ਹੈ ਇਹਦੇ।
ਇਸ ਬੈੜ ਆਪਣੀ ਨਾਲੋਂ ਹਾਈਟ ਪੂਰੀ ਹੋਣੀ ਹੈ।
ਹਾਂਜੀ, ਮੋਢੇ ਤੋਂ ਉੱਪਰ ਹੋਊਗੀ, ਮੇਰੇ ਮੋਢੇ ਦੇ ਇੱਥੇ ਆਊਗੀ ਵਿੱਚ।
ਠੀਕ ਹੈ ਜੀ, ਠੀਕ ਹੈ। ਅੱਛਾ, ਗੱਭਣ ਹੀ ਹੈ, ਤਿਆਰੀ ਵਾਲੀ?
ਨਹੀਂ ਨਹੀਂ ਭਾਈ, ਸੂਪੀ ਵੱਛੀ ਰਾਤ ਦੀ, ਬੱਚਾ ਵੱਛਾ ਹੀ ਦਿੱਤਾ ਉਹਨੇ ਭਾਜੀ।
ਅੱਛਾ, ਬੱਚਾ ਕੀ ਆ? ਬੱਚਾ ਹੀ ਆ, ਠੀਕ ਹੈ।
ਹਾਂਜੀ ਹਾਂਜੀ ਭਾਜੀ ਪੂਰਾ ਮਤਲਬ ਜ਼ਿਆਦਾ ਆਪਾਂ ਵੱਡਾ ਨਹੀਂ ਕਹਿੰਦੇ, ਐ ਮਸ਼ੀਨ ਇਹਦਾ ਜਿੱਡਾ ਤਾਂ ਲੱਗਾ ਵੱਛੀ ਦਾ, ਜਿੰਨਾ ਕਿ ਇਹਦਾ ਲੱਗਾ ਓਨਾ ਕੁ ਲੱਗਾ ਉਹਨੂੰ।
ਚੰਗੇ ਥਣ ਭਾਂਡੇ ਦੀ ਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਵੀ ਪੂਰਾ ਹੱਥੀ ਪਕੜ ਵਾਲਾ ਹੈਗਾ, ਚਵਾਈ ਵਾਲਾ।
ਹਾਂਜੀ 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 ਭਾਜੀ, ਚਵਾਈਆਂ ਇੱਕ ਦੋ ਹੋ ਗਈਆਂ ਤੇ ਹੋਰ ਮਤਲਬ ਬਣ ਜੂਗੀ।
ਠੀਕ ਹੈ ਜੀ, ਠੀਕ ਆ।
ਹਾਂਜੀ, ਵੈਸੇ ਆਪਾਂ ਮਸ਼ੀਨੀ ਥਣ ਵੀ ਕਹਿ ਸਕਦੇ ਨਾਲ ਉਹ।
ਵੈਸੇ ਆਪਣੇ ਕੋਲ ਥੋੜੀ ਬਾਤੀ ਕੋਈ ਵੀਡੀਓ ਹੈਗੀ ਆ, ਉਹ ਆਪਾਂ ਕੋਈ ਨਾਲ ਚਾਲੂ ਕਰ ਦਾਂਗੇ।
ਹਾਂਜੀ ਹਾਂਜੀ ਭਾਜੀ ਵੀਡੀਓ ਹੈਗੀ ਇਹਦੀ, ਚਾਲੂ ਕਰਾਂਗੇ ਭਾਜੀ, ਚਾਲੂ ਕਰਾਂਗੇ।
ਲਓ ਦੋਸਤੋ, ਵੈਸੇ ਉਹ ਜੇਕਰ ਵੈੜ ਆ ਜਾਂਦੀ ਹੁਣ ਮੌਕੇ ਤੇ, ਠੀਕ ਹੈ ਜੀ, ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦਿਖਾ ਦੇਣੀ ਸੀਗੀ। ਫਿਲਹਾਲ ਥੋੜੀ ਬਾਤੀ ਅੱਗਾ ਪਿੱਛਾ ਕੋਈ ਦੇਰੀ ਹੋ ਗਈ ਆ ਤੇ ਕੱਲ ਤੱਕ ਜਿਹੜੀ ਉਹ ਇਸ ਕਿੱਲੇ ਦੇ ਉੱਪਰ ਪਹੁੰਚ ਜਾਊਗੀ, ਠੀਕ ਆ। ਤੇ ਤੁਸੀਂ ਗੱਲਬਾਤ ਕਰ ਲਿਓ ਵੀਰ ਰਵੀ ਦੇ ਨਾਲ, ਉਹਦਾ ਕੋਈ ਕਲਿੱਪ ਫੋਟੋ ਆਪਾਂ ਨਾਲ ਦੀ ਨਾਲ ਹੀ ਚਲਾ ਦਿੱਤਾ, ਠੀਕ ਹੈ ਜੀ। ਤੁਸੀਂ ਦੇਖ ਲਿਓ ਚੰਗੀ ਤਰ੍ਹਾਂ ਤਸੱਲੀ ਦੇ ਨਾਲ ਵੀਡੀਓ ਨੂੰ। ਤੇ ਜਿਹੜੇ ਵੀਰ ਨੇ ਵੀਡੀਓ ਵੱਖਰੇ ਤੌਰ ਤੇ ਮੰਗਾਉਣੀ ਹੈ ਉਸ ਵੱਛੀ ਦੀ, ਉਸ ਵੈੜ ਦੀ, ਤੇ ਤੁਸੀਂ WhatsApp ਤੇ ਵੀ ਤੁਸੀਂ ਮੈਸੇਜ ਕਰ ਸਕਦੇ ਜੀ, ਠੀਕ ਹੈ ਜੀ। ਨੰਬਰ ਬੋਲਦੇ ਵੀ ਰਵੀ।
8247 52150 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, WhatsApp ਇਹ ਤੇ ਚੱਲਦਾ ਭਾਜੀ।
WhatsApp ਇਹ ਤੇ ਚੱਲਦਾ ਨਾ? ਲਓ ਦੋਸਤੋ, ਠੀਕ ਹੈ ਜੀ। ਤੇ 82647 ਤੇ 52150 ਤੇ ਤੁਸੀਂ ਜਿਹੜੀ ਦੋਸਤੋ ਕਾਲ ਕਰ ਸਕਦੇ ਜੀ। WhatsApp ਕਾਲ ਵੀ ਕਰ ਸਕਦੇ, WhatsApp message ਵੀ ਕਰ ਸਕਦੇ ਜੀ। ਵੀਡੀਓ ਵੀ ਤੁਹਾਨੂੰ ਉੱਥੋਂ ਜਿਹੜੀ ਆ ਦੋਸਤੋ ਪ੍ਰੋਵਾਈਡ ਵੀਰ ਕਰਵਾ ਦੂਗਾ ਉਸ ਵੈੜ ਦੀ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ ਤਿੰਨ, ਤੇ ਚੌਥਾ ਨਗ ਜਿਹੜਾ ਤੁਹਾਨੂੰ ਆਪਾਂ ਬਿਲਕੁਲ ਦਰਸਾ ਦਿੱਤਾ ਵੀ ਆ ਜਾਊਗਾ ਕੱਲ ਤੱਕ, ਉਹਦੀ ਵੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।